ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਜੀ? ਹੋਰ ਮਾਲਕੋ ਕੀ ਹਾਲ ਨੇ? ਤੇ ਬਾਈ ਜੀ, ਅੱਜ ਆਪਾਂ ਮਲੋਟ ਆਏ ਹੋਏ ਆ ਜੀ। ਤੁਹਾਨੂੰ ਪਤਾ ਵੀ 8 ਸਤੰਬਰ ਦਾ ਬਹੁਤ ਭਾਰੀ ਮੇਲਾ ਭਰਿਆ ਹੋਇਆ ਜੀ। ਤੇ ਆਪਣੇ ਭਰਾ ਨੇ, ਆਪਣਾ ਵੀਰ ਦੇਸਰਾਜ, ਆਪਣੇ ਪਿੰਡ ਤੋਂ ਆ ਭਰਾ ਮੇਰਾ, ਤੇ ਟ੍ਰੋਪੀਕਲ ਕੰਪਨੀ ਇਹਨਾਂ ਦੀ ਬਾਈ ਜੀ। ਤੇ ਤੁਹਾਨੂੰ ਕੁਝ ਜਾਣਕਾਰੀਆਂ ਦੇਣਗੇ, ਕਿਉਂਕਿ ਝੋਨਾ ਸਾਰੀ ਨਿਸਾਰੇ ਤੇ ਆ, ਸਾਰੀ ਭਗੋਲੇ ਤੇ ਬਣਿਆ ਹੋਇਆ ਹੈਗਾ ਤੇ ਕਈ ਘਾਟਾਂ ਆਉਂਦੀਆਂ ਹੈਗੀਆਂ ਇੱਥੇ। ਤੇ ਮੇਰਾ ਵੀਰ ਵੀਡੀਓ ਜ਼ਰੂਰ ਦੇਖਿਓ, ਸ਼ੇਅਰ ਵੀ ਕਰਿਓ ਚੰਗੀ ਲੱਗੀ ਤੇ। ਦੱਸੋ ਬਾਈ ਜੀ।
ਬਿੱਲਾ ਘੁੰਮਣ ਚੈਨਲ ਤੇ ਜੁੜੇ ਸਾਰੇ ਕਿਸਾਨ ਭਰਾਵਾਂ ਨੂੰ ਸਭ ਤੋਂ ਪਹਿਲਾਂ ਤਾਂ ਫਤਿਹ ਪ੍ਰਵਾਨ ਕਰਿਓ। ਇੱਕ ਵਾਰ ਗੱਜ ਕੇ ਬੋਲੋ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੇਸਰਾਜ ਸਿੰਘ ਟ੍ਰੋਪੀਕਲ ਕੰਪਨੀ ਤੋਂ, ਤੇ ਸਾਡੀ ਟ੍ਰੋਪੀਕਲ ਕੰਪਨੀ ਦੀ ਪੂਰੀ ਟੀਮ ਇੱਥੇ ਮੌਜੂਦ ਹੈ। ਸਾਡੇ ZM ਸਾਹਿਬ ਸ੍ਰੀ ਸ਼ਰਬਤਪਾਲ ਜੀ, ਸੁਭਾਸ਼ ਜੀ, ਸਾਰੀ ਪੂਰੀ ਟੀਮ ਸਾਡੀ ਇੱਥੇ ਮੌਜੂਦ ਹੈ। ਅੱਜ ਕੁਛ ਕੁ ਅਸੀਂ ਥੋੜਾ ਖੇਤੀ ਦੇ ਬਾਰੇ ਗੱਲ ਕਰਨ ਜਾ ਰਹੇ ਹਾਂ। ਅੱਜ ਦੇ ਸਮੇਂ ਦੇ ਵਿੱਚ ਜਿਹੜੀ ਕੰਡੀਸ਼ਨ ਹੁਣ ਫਸਲ ਦੀ ਹੈ, ਨੀਅਰ ਅਬਾਊਟ ਲਗਭਗ ਮੰਨ ਕੇ ਚੱਲੋ ਕਿ ਜਿਹੜੀ ਆਪਣੀ ਫਸਲ ਹੈ ਝੋਨੇ ਦੀ, ਇਸ ਸਮੇਂ ਦੇ ਵਿੱਚ ਉਹ ਗੋਭ ਦੇ ਨੇੜੇ ਹੈ ਜਾਂ ਕੁਝ ਥੋੜਾ ਬਹੁਤਾ ਇੱਕਾ ਦੁੱਕਾ ਕਿਤੇ ਫਸਲ ਨਿਸਰ ਗਈ, ਤਾਂ ਲਗਭਗ ਸਾਰੇ ਕਿਸਾਨ ਜਾਣਦੇ ਆ ਇੱਥੇ ਜਾ ਕੇ ਉੱਲੀ ਨਾਸ਼ਕ, ਤੇਲੇ ਵਾਲੀ, ਸੁੰਡੀ ਵਾਲੀ, ਹਰੇਕ ਕਿਸਾਨ ਭਰਾ ਜਿਹੜਾ ਆਪਣਾ ਉਹ ਵਰਤਦਾ ਹੈਗਾ। ਪਰ ਕੁਝ ਕੁ ਕਿਸਾਨ ਭਰਾ ਇੱਥੇ ਅਣਗਹਿਲੀ ਕਰਦੇ ਆ। ਜਦੋਂ ਆਪਣੀ ਫਸਲ ਇੱਥੇ ਇਸ ਕੰਡੀਸ਼ਨ ਦੇ ਵਿੱਚ ਆਉਂਦੀ ਹੈ, ਜਦੋਂ ਕਿ ਆਪਣੀ ਫਸਲ ਗੋਭ ਦੇ ਵਿੱਚ ਹੁੰਦੀ ਹੈ, ਫਸਲ ਦੀ ਪਾਈਪ ਬਣਨੀ ਸਟਾਰਟ ਹੁੰਦੀ ਹੈ, ਤਾਂ ਉਸ ਸਮੇਂ ਦੇ ਵਿੱਚ ਸਭ ਤੋਂ ਜ਼ਿਆਦਾ ਆਪਣੀ ਫਸਲ ਨੂੰ ਜ਼ਰੂਰਤ ਹੁੰਦੀ ਹੈ ਨਿਊਟ੍ਰੀਐਂਟ ਦੀ, ਕੁਝ ਖੁਰਾਕੀ ਤੱਤਾਂ ਦੀ। ਤਾਂ ਉਸ ਖੁਰਾਕੀ ਤੱਤਾਂ ਦਾ ਜਿਹੜਾ ਇਸ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਹੈ। ਤਾਂ ਅਸੀਂ ਅੱਜ ਥੋੜਾ ਟ੍ਰੋਪੀਕਲ ਕੰਪਨੀ ਦਾ ਪ੍ਰੋਡਕਟ ਆਉਂਦਾਗਾ ਟੈਗ ਟੌਪਰ। ਜੇਕਰ ਆਪਾਂ ਟੈਗ ਟੌਪਰ ਦੀ ਗੱਲ ਕਰੀਏ ਤਾਂ ਇਹ ਟ੍ਰੋਪੀਕਲ ਕੰਪਨੀ ਦਾ ਜੋ ਪ੍ਰੋਡਕਟ ਹੈ, ਇਜਿਪਟ ਤੋਂ ਇੰਪੋਰਟ ਪ੍ਰੋਡਕਟ ਹੈ ਔਰ ਇਹਦੇ ਵਿੱਚ ਜਿਹੜੇ ਖਾਸ ਤੱਤ ਨੇ, ਜਿਹੜੇ ਕਿ ਇਸ ਸਮੇਂ ਦੇ ਵਿੱਚ ਆਪਣੀ ਫਸਲ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ, ਇਹਦੇ ਵਿੱਚ phosphorus, potash, boron plus manganese, ਜਿਹੜਾ ਕਿ ਫਾਸਫੋਰਸ ਤੱਤ ਇਸ ਸਮੇਂ ਤੇ ਬਹੁਤ ਜ਼ਿਆਦਾ ਜ਼ਰੂਰੀ ਹੈ, ਜੋ ਕਿ ਆਪਣੇ ਦੋਧਾ ਭਰਨ ਸਮੇਂ ਦਾਣੇ ਨੂੰ ਠੋਸ ਤੇ ਮਜ਼ਬੂਤ ਬਣਾਉਣ ਦੇ ਵਿੱਚ ਸਭ ਤੋਂ ਸਹਾਈ ਤੱਤ ਹੈ, ਉਹ ਫਾਸਫੋਰਸ ਹੈ। ਔਰ ਨਾਲ ਇਸ ਦੇ ਵਿੱਚ ਪੋਟਾਸ ਹੈ। ਪੋਟਾਸ ਇੱਕ ਅਜਿਹਾ ਤੱਤ ਹੈ ਕਿ ਜਿਹੜਾ ਬੂਟੇ ਨੂੰ ਅੰਦਰੋਂ ਸਟਰੋਂਗ ਬਣਾ ਕੇ ਰੋਗਾਂ ਦੇ ਪ੍ਰਤੀ ਲੜਨ ਦੀ ਸ਼ਮਤਾ ਨੂੰ ਵਧਾਉਂਦਾਗਾ ਤੇ ਨਾਲ ਦੀ ਨਾਲ ਫਰੂਟ ਦੀ ਕੁਆਲਿਟੀ ਤੇ ਚਮਕ ਬਣਾਉਂਦਾਗਾ। ਤੇ ਉਸ ਤੋਂ ਬਾਅਦ ਮਤਲਬ ਪੂਰਾ ਵਧੀਆ ਦੋਧਾ ਭਰੇ, ਵਧੀਆ ਕੁਆਲਿਟੀ ਬਣੇ, ਚੰਗਾ ਉਸ ਦੀ ਪਰਾਗਣ ਕਿਰਿਆ ਹੋਵੇ ਸਹੀ ਤਰੀਕੇ ਦੇ ਨਾਲ, ਤਾਂ ਇਸ ਦੇ ਵਿੱਚ ਬੋਰੋਨ ਤੱਤ ਹੈ। ਤਾਂ ਇਸ ਨੂੰ ਇਸ ਸਮੇਂ ਦੇ ਵਿੱਚ ਇਹ ਬੜਾ ਜ਼ਿਆਦਾ ਘੁਲਣਸ਼ੀਲ ਹੈ।
ਬਾਈ ਦਾ ਕਹਿਣਾ ਹੈਗਾ ਵੀ ਬਾਈ ਜੀ, ਜਿਵੇਂ ਜੰਮਦੇ ਬੱਚੇ ਨੂੰ ਆਪਾਂ ਤਾਕਤ ਦੁੱਧ ਪਿਆਵਾਂਗੇ, ਘਿਓ ਖਵਾਵਾਂਗੇ ਤਾਂ ਉਹ ਤੰਦਰੁਸਤ ਰਹੂਗਾ, ਚੰਗੀਆਂ ਸਬਜ਼ੀਆਂ ਖਵਾਵਾਂਗੇ, ਉਹੀ ਕੰਮ ਆ ਇਹ ਝੋਨੇ ਦੀ। ਮੰਨ ਕੇ ਚੱਲੋ ਵੀ ਹੁਣ ਝੋਨਾ ਭਗੋਲੇ ਤੇ ਆ ਨਿਸਰਨਾ, ਜਦੋਂ ਇਹ ਸਪਰੇਅ ਕਰਾਂਗੇ ਭਗੋਲੇ ਨੂੰ ਤਾਕਤ ਮਿਲਣੀ ਆ, ਦਾਣਿਆਂ ਨੂੰ ਤਾਕਤ ਮਿਲਣੀ ਆ, ਦਾਣੇ ਮੰਨ ਕੇ ਜੋ ਪੋਟਾਸ ਮਿਲਣਾ, ਦਾਣਾ ਖਾਲੀ ਨਹੀਂ ਰਹਿਣਾ ਕੋਈ ਵੀ। ਤੇ ਉਹਦੇ ਵਿੱਚ ਮੰਨ ਕੇ ਚੱਲੋ ਵੀ ਵਜਨ ਦਾ ਫਰਕ ਪੈਣਾਗਾ ਬਾਈ ਜੀ, ਇਹੀ ਗੱਲ ਹੈ ਨਾ?
ਬਿਲਕੁਲ, ਦਾਣੇ ਦਾ
ਬਣਦਾ ਜੀ।
ਹਾਂਜੀ।
ਦਾਣੇ ਦਾ ਮੋਟਾ ਹੁੰਦਾ ਦਾਣਾ, ਤੇ ਜਿਹੜਾ ਮੰਡੀ ਦੇ ਵਿੱਚ ਹੈ ਇਹਦੀ ਅਲੱਗ ਤੋਂ ਹੀ ਢੇਰੀ ਦਿਖਦੀ ਹੈ ਪਈ ਹੋਈ, ਔਰ ਮੁੱਲ ਵਧੀਆ ਮਿਲਦਾ ਇਹਦਾ। ਇਹੀ ਇਹਦਾ ਬੈਨੀਫਿਟ ਹੈ ਟੈਗ ਟੋਪਰ ਦਾ।
ਠੀਕ ਹੈ ਬਾਈ ਜੀ, ਤੇ ਵੀਡੀਓ ਸ਼ੇਅਰ ਕਰਿਓ ਚੰਗੀ ਲੱਗੀ। ਬਹੁਤ ਬਹੁਤ ਧੰਨਵਾਦ ਜੀ।